ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੇ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਗੱਲ ਕਰਾਂਗੇ ਅਗਲੇ 7 ਦਿਨਾਂ ਦੀ, ਯਾਨੀ ਕਿ ਹਫ਼ਤਾਵਾਰੀ ਰਿਪੋਰਟ ਤੁਹਾਡੇ ਨਾਲ ਸਾਂਝੀ ਕਰਾਂਗੇ। 28 ਅਪ੍ਰੈਲ ਤੱਕ ਪੰਜਾਬ ਦਾ ਨਾਲ ਲੱਗਦੇ ਖੇਤਰਾਂ ਦਾ ਮੌਸਮ ਕਿਵੇਂ ਦਾ ਰਹਿ ਸਕਦਾ, ਇਹ ਅਪਡੇਟ ਤੁਹਾਨੂੰ ਦਿਆਂਗੇ। ਸੋ ਇਸ ਵੇਲੇ ਦੀਆਂ ਤਾਜ਼ਾ ਸੈਟਲਾਈਟ ਤਸਵੀਰਾਂ ਤੇ ਸਿੱਧਾ ਲੈ ਕੇ ਚੱਲਦੇ ਹਾਂ ਤੁਹਾਨੂੰ। ਲਗਭਗ ਆਥਣ ਦੇ ਇਸ ਵੇਲੇ 6:15 ਵੱਜਣ ਜਾ ਰਹੇ ਆ ਤੇ 21 ਅਪ੍ਰੈਲ ਦਾ ਦਿਨ ਆਖਰੀ ਪੜਾਅ 'ਤੇ ਆ। ਤੇ ਜੇਕਰ ਆਪਾਂ ਇਸ ਵੇਲੇ ਦੀਆਂ ਤਸਵੀਰਾਂ ਦੇਖਦੇ ਹਾਂ ਤੇ ਪੱਛਮੀ ਸਿਸਟਮ ਅੱਜ ਵੀ ਸਰਗਰਮ ਹੈ। ਕੁਝ ਖੇਤਰਾਂ ਦੇ ਵਿੱਚ ਬੱਦਲਵਾਈ ਦੇ ਨਾਲ ਤੁਸੀਂ ਦੇਖ ਸਕਦੇ ਹਾਂ ਕਿ ਭਾਵੇਂ ਉਹ ਪੰਜਾਬ ਦੇ ਖੇਤਰ ਹੈ, ਹੁਸ਼ਿਆਰਪੁਰ, ਨਵਾਂਸ਼ਹਿਰ, ਜਲੰਧਰ, ਲੁਧਿਆਣਾ ਦੇ ਉੱਪਰ ਜਿਹੜੀ ਆ ਬੱਦਲਵਾਈ ਇਸ ਵੇਲੇ ਜਾਰੀ ਆ। ਕਿਤੇ ਕਿਤੇ ਕਣੀਆਂ ਦੇ ਆਸਾਰ ਨੇ ਆਉਂਦੇ ਜਿਹੜੇ 3-4 ਘੰਟੇ ਨੇ, ਯਾਨੀ ਕਿ ਅੱਧੀ ਰਾਤ ਤੋਂ ਪਹਿਲਾਂ ਪਹਿਲਾਂ ਇਹ ਸਿਸਟਮ ਕੁਝ ਖੇਤਰਾਂ ਦੇ ਵਿੱਚ, ਉਹ ਵੀ 5-7 ਜ਼ਿਲ੍ਹਿਆਂ ਦੇ ਵਿੱਚ, ਲੁਧਿਆਣਾ, ਮੋਗਾ, ਜਲੰਧਰ, ਕਪੂਰਥਲਾ, ਨਵਾਂਸ਼ਹਿਰ ਅਤੇ ਹੁਸ਼ਿਆਰਪੁਰ, ਇਹਨਾਂ ਭਾਗਾਂ ਦੇ ਕੁਝ ਕੁ ਖੇਤਰ ਹੋ ਸਕਦੇ ਨੇ ਜਿੱਥੇ ਟਾਵੇਂ ਟਾਵੇਂ ਕਣੀਆਂ ਡਿੱਗ ਸਕਦੀਆਂ ਨੇ ਬੱਦਲਵਾਈ ਦੇ ਨਾਲ। ਸੋ ਅੱਜ ਇਹ ਸਿਸਟਮ ਸਮਾਪਤ ਹੈ ਜੀ। ਕੱਲ੍ਹ ਤੋਂ ਜੇਕਰ ਆਪਾਂ ਅਗਲੇ ਦਿਨਾਂ ਤੱਕ ਵੱਧਦੇ ਹਾਂ, ਅਗਲੇ 4-5 ਦਿਨਾਂ ਲਈ ਮੌਸਮ ਵਿਭਾਗ ਨੇ ਯੈਲੋ ਅਲਰਟ ਜਾਰੀ ਕਰ ਦਿੱਤੇ ਨੇ। heatwave ਜਿਹੜੀ ਹੈ ਜਾਰੀ ਰਹੇਗੀ ਪੰਜਾਬ ਦੇ ਵਿੱਚ। ਹਾਲੇ ਇਸ ਵਕਤ ਜਿਹੜਾ ਆ ਪੂਰਾ ਚੱਲਦਾ ਹੋਇਆ, ਯਾਨੀ ਕਿ ਈਸਟ ਵਿੰਡ ਪੰਜਾਬ ਹਰਿਆਣੇ ਦੇ ਵਿੱਚ ਹਾਲੇ ਵੀ ਚੱਲ ਰਹੀ ਆ। ਲਗਾਤਾਰ ਪਿਛਲੇ 10-12 ਦਿਨਾਂ ਤੋਂ ਪੂਰਾ ਚੱਲ ਰਿਹਾ। ਸਿਸਟਮ ਵੀ ਆਇਆ, ਸਿਸਟਮ ਦੇ ਲੰਘਣ ਤੋਂ ਬਾਅਦ ਵੀ ਔਰ ਪਹਿਲਾਂ ਵੀ ਪੂਰਾ ਲਗਾਤਾਰ ਜਿਹੜਾ ਹੈ ਤਾਬੜਤੋੜ ਚੱਲ ਰਿਹਾ। ਸੋ ਆਉਂਦੇ ਜਿਹੜੇ 48 ਘੰਟੇ ਨੇ, ਵਾਪਸੀ ਹੋਣਗੀਆਂ ਜੀ ਉੱਤਰ ਪੱਛਮ ਦੀਆਂ ਹਵਾਵਾਂ ਦੀ, ਅਤੇ ਜਿਹਦੇ ਨਾਲ ਇੱਕ ਤਾਂ ਟੈਂਪਰੇਚਰ ਜਿਹੜੇ 43 44 'ਤੇ ਜਾ ਰਹੇ ਨੇ, ਉਹਨਾਂ ਦੇ ਵਿੱਚ ਥੋੜ੍ਹੀ ਬ੍ਰੇਕ ਲੱਗੇਗੀ ਅਤੇ ਸਟੇਬਲ ਟੈਂਪਰੇਚਰ ਜਿਹੜੇ ਆ ਦਰਜ ਹੋਣਗੇ ਪੰਜਾਬ, ਹਰਿਆਣਾ, ਰਾਜਸਥਾਨ ਦੇ। ਪਰ heatwave ਤੋਂ ਕੋਈ ਰਾਹਤ ਨਹੀਂ ਰਹੇਗੀ। ਗਰਮ ਅਤੇ ਖੁਸ਼ਕ ਹਵਾਵਾਂ ਰੇਗਿਸਤਾਨ ਤੋਂ ਆਉਂਦੀਆਂ ਜਿਹੜੀਆਂ ਨੇ ਹੁਣ ਪੰਜਾਬ, ਹਰਿਆਣਾ ਅਤੇ ਰਾਜਸਥਾਨ ਵਾਸੀਆਂ ਦੇ ਵਿੱਚ ਲੂਹ ਦਾ ਕਹਿਰ ਬਰਪਾਉਣਗੀਆਂ ਅਤੇ heatwave ਦੇ ਜਿਹੜੇ ਅਲਰਟ ਜਾਰੀ ਕੀਤੇ ਗਏ ਨੇ, ਉਹ ਵੀ ਤੁਹਾਡੇ ਨਾਲ ਰਿਪੋਰਟ ਜਿਹੜੀ ਆ ਸਾਂਝੀ ਕਰ ਦਿੰਦੇ ਹਾਂ। ਸਕਰੀਨ ਦੇ ਉੱਤੇ ਦੇਖ ਸਕਦੇ ਹਾਂ ਜੀ ਕਿ ਜੇਕਰ ਆਪਾਂ ਗੱਲ ਕਰਦੇ ਹਾਂ ਪੰਜਾਬ ਦੀ, ਅੱਜ ਗਰਜ ਲਿਸ਼ਕ ਦੇ ਨਾਲ ਮੀਂਹ ਦੇ ਯੈਲੋ ਅਲਰਟ ਜਾਰੀ ਕੀਤੇ ਗਏ ਨੇ, ਪਰ ਬਹੁਤੇ ਤਗੜੇ ਮੀਂਹ ਦੇ ਸਪੈਲ ਹੁਣ ਜਿਹੜੇ ਆਸਾਰ ਨੇ ਉਹ ਘੱਟ ਗਏ ਨੇ। ਹੀਟ ਅੱਜ ਬਹੁਤ ਲੱਗੀ ਆ ਪੰਜਾਬ ਦੇ ਵਿੱਚ, ਧੁੱਪ ਲੱਗੀ ਆ, ਪਰ ਸਵੇਰ ਤੋਂ ਜਿਹੜੀ ਦੁਪਹਿਰ ਤੋਂ ਬਾਅਦ ਬੱਦਲਵਾਈ ਬਣਨੀ ਸ਼ੁਰੂ ਹੋ ਗਈ ਸੀ। ਸੋ ਜਿਹੜੇ ਖੇਤਰਾਂ ਦੇ ਵਿੱਚ ਬੱਦਲ ਬਣਿਆ, ਉਹਨਾਂ ਖੇਤਰਾਂ ਦੇ ਵਿੱਚ ਕਣੀਆਂ ਦੇ ਆਸਾਰ ਨੇ ਅਗਲੇ 3-4 ਘੰਟਿਆਂ ਤੱਕ। ਬਾਕੀ ਕੋਈ ਬਹੁਤਾ ਇਹ ਸਿਸਟਮ ਖੜਕਾ ਦੜਕਾ ਨਹੀਂ ਕਰੇਗਾ, ਅੱਗੇ ਨਹੀਂ ਲੰਘ ਜਾਣਾ। ਅਤੇ ਅੱਜ ਤੋਂ ਬਾਅਦ ਅਗਲੇ ਜਿਹੜੇ 4-5 ਦਿਨ ਨੇ, ਕੱਲ੍ਹ ਦਾ ਦਿਨ ਛੱਡ ਕੇ 23, 24, 25 ਤਰੀਕ ਨੂੰ ਯੈਲੋ ਅਲਰਟ ਜਿਹੜੇ ਆ heatwave ਦੇ ਜਾਰੀ ਕੀਤੇ ਜਾ ਚੁੱਕੇ ਨੇ। ਸਕਰੀਨ 'ਤੇ ਦੇਖ ਸਕਦੇ ਆ, ਚੰਡੀਗੜ੍ਹ, ਦਿੱਲੀ, ਹਰਿਆਣਾ ਦੇ ਵਿੱਚ ਵੀ ਯੈਲੋ ਅਲਰਟ ਜਿਹੜੇ ਆ ਉਹ heatwave ਦੇ ਲੈ ਕੇ ਜਾਰੀ ਕੀਤੇ ਜਾ ਚੁੱਕੇ ਨੇ। ਸੋ ਆਉਂਦੇ ਜਿਹੜੇ 6-7 ਦਿਨ ਨੇ, ਯਾਨੀ ਕਿ ਆਪਾਂ ਇਹ ਜਿਹੜੀ ਅਪਡੇਟ ਆ 25 ਤਰੀਕ ਤੱਕ ਦੀ ਆ, ਇਸ ਤੋਂ ਆਪਾਂ ਹੋਰ ਅੱਗੇ ਵੱਧ ਜਾਂਦੇ ਹਾਂ। 27, 28 ਤਰੀਕ ਤੱਕ ਜਿਹੜੇ ਕੋਈ ਆਸਾਰ ਨਹੀਂ ਹੈ ਮੀਂਹ ਝੱਖੜ ਦੇ, ਜਾਂ ਕਹਿ ਲਈਏ ਅਪ੍ਰੈਲ ਦੇ ਅਖੀਰ ਤੱਕ ਮੋਟੇ ਤੌਰ 'ਤੇ ਕੋਈ ਆਸਾਰ ਨਹੀਂ ਹੈ। ਸਿਸਟਮ ਜੇਕਰ ਇੱਕ ਅੱਧਾ ਆ ਜਾਂਦਾ, ਹਲਕਾ ਟੁੱਟਵਾਂ, ਹਲਕੀ ਬੂੰਦਾਬਾਂਦੀ ਹੋ ਸਕਦੀ ਹੈ। ਬਾਕੀ 30 ਅਪ੍ਰੈਲ ਤੱਕ, ਅਪ੍ਰੈਲ ਦੇ ਅਖੀਰਲੇ ਮਹੀਨੇ ਤੱਕ, ਅਖੀਰਲੇ ਦਿਨਾਂ ਤੱਕ ਮੀਂਹ ਦੇ ਕੋਈ ਆਸਾਰ ਬਣਦੇ ਜਾਪ ਨਹੀਂ ਰਹੇ। ਜਿਹੜਾ ਇੱਕ ਵੱਡਾ ਮੀਂਹ ਵੱਡੇ ਏਰੀਆ ਨੂੰ ਕਵਰ ਕਰੇਗਾ ਉੱਤਰ ਭਾਰਤ ਦੇ, ਉਹ ਮਈ ਦੇ ਪਹਿਲੇ ਹਫ਼ਤੇ ਦੇ ਦਰਮਿਆਨ ਆਉਣਾ। ਉਹ ਸਿਸਟਮ ਬਾਰੇ ਅਸੀਂ ਤੁਹਾਨੂੰ ਅਪਡੇਟ ਦੇ ਚੁੱਕੇ ਹਾਂ ਅਤੇ ਉਹਦੇ ਵਿੱਚ ਹਾਲੇ ਕੋਈ ਬਦਲਾਅ ਨਹੀਂ ਹੈ। ਜੇਕਰ ਬਦਲਾਅ ਆਉਂਦਾ, ਤੁਹਾਡੇ ਨਾਲ ਅਪਡੇਟ ਜਿਹੜੀ ਸਾਂਝੀ ਕਰ ਦਿੱਤੀ ਜਾਵੇਗੀ। ਫਿਲਹਾਲ ਅਗਲੇ 6-7 ਦਿਨ ਲੂ ਵਾਲੇ ਹੋਣਗੇ, ਯਾਨੀ ਕਿ heatwave ਚੱਲੇਗੀ, ਇਸ ਲਈ ਆਪਣਾ ਬਚਾਅ ਰੱਖਣਾ। ਧੰਨਵਾਦ ਜੀ, ਸ਼ੁਕਰੀਆ।